ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿੰਡਾਂ 'ਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਕੱਟੇ ਹੋਏ ਮੀਟਰਾਂ ਦੀਆਂ ਤਾਰਾਂ ਨਹੀਂ ਕੱਟਣ ਦਿਆਂਗੇ। ਨਹੀਂ ਕੱਟਣ ਦਿਆਂਗੇ, ਨਹੀਂ ਕੱਟਣ ਦਿਆਂਗੇ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇਤਿਹਾਸਿਕ ਕਸਬਾ ਪੰਡੋਰੀ ਮਹੰਤਾ ਵਿਖੇ ਕਿਸਾਨਾਂ ਅਤੇ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦਰਮਿਆਨ ਵੱਡਾ ਵਿਵਾਦ ਖੜ੍ਹਾ ਹੋ ਗਿਆ ਤੇ ਦੋਨੋਂ ਪੱਖ ਇੱਕ ਦੂਜੇ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਵੇਖੇ ਗਏ। ਮਾਮਲਾ ਇੱਕ ਕਿਸਾਨ ਦੇ ਘਰ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਛਾਪਾ ਮਾਰਨ ਨਾਲ ਜੁੜਿਆ ਹੈ। ਦੱਸਿਆ ਗਿਆ ਹੈ ਕਿ ਪਿੰਡ ਗੋਹਤ ਪੋਕਰ ਦੇ ਕਿਸਾਨ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਸੀ, ਜਿਸ ਨੂੰ ਰੰਗੇ ਹੱਥੀਂ ਫੜਿਆ ਗਿਆ ਅਤੇ ਉਸ ਦੇ ਘਰ ਦੀ ਤਾਰ ਕੱਟ ਕੇ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ, ਜਿਸ ਤੇ ਕਿਸਾਨ ਨੂੰ ਮੋਟਾ ਜੁਰਮਾਨਾ ਪਾਉਣ ਦੀ ਗੱਲ ਕਹੀ ਗਈ ਸੀ। ਪਰ ਇਸ ਦਰਮਿਆਨ ਕਿਸਾਨਾਂ ਨੇ ਇਕੱਠੇ ਹੋ ਕੇ ਪਾਵਰ ਕਾਰਪੋਰੇਸ਼ਨ ਦਾ ਪੰਡੋਰੀ ਮਹੰਤਾ ਵਿਖੇ ਦਫ਼ਤਰ ਘੇਰ ਲਿਆ ਗਿਆ ਤੇ ਧੱਕੇਸ਼ਾਹੀ ਤੇ ਉਤਰ ਆਏ। ਦੋਸ਼ ਇਹ ਵੀ ਹੈ ਕਿ ਕਿਸਾਨਾਂ ਵੱਲੋਂ ਮੁਲਾਜ਼ਮਾਂ ਨਾਲ ਬਦਸਲੂਕੀ ਅਤੇ ਹੱਥੋਂ ਪਾਈ ਵੀ ਕੀਤੀ ਗਈ, ਜਿਸ ਦੇ ਰੋਸ ਵਜੋਂ ਮੁਲਾਜ਼ਮਾਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਕਿਸਾਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਦਰਖਾਸਤ ਪੁਲਿਸ ਥਾਣੇ ਅਤੇ ਪਾਵਰਕੌਮ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਕੀਤੀ ਹੈ। ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਦਾ ਮੀਟਰ ਖਰਾਬ ਹੋਇਆ ਸੀ ਅਤੇ ਪਾਵਰਕੌਮ ਵਾਲੇ ਨਵਾਂ ਚਿੱਪ ਵਾਲਾ ਮੀਟਰ ਲਗਾਉਣ ਗਏ ਸੀ। ਕਿਸਾਨ ਕਿਸੇ ਵੀ ਘਰ ਵਿੱਚ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਗੇ ਅਤੇ ਜੇਕਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਨਤੀਜਾ ਪਾਵਰਕੌਮ ਦੇ ਅਧਿਕਾਰੀਆਂ ਨੂੰ ਭੁਗਤਣਾ ਹੀ ਪਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਜਿੰਦਾਬਾਦ, ਮੁਰਦਾਬਾਦ। ਕਿਸਾਨ ਯੂਨੀਅਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਯੂਨੀਅਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਚੋਰੀ ਵਾਲੇ ਕਰਨ ਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਚੋਰ ਮੁਰਦਾਬਾਦ।
ਵਾਲਾ ਮੀਟਰ ਨਹੀਂ ਲੱਗਣ ਦੇਣਾ। ਐਸਡੀਓ ਸਾਹਿਬ ਅੱਜ ਗਏ ਤੇ ਤਾਰਾਂ ਲਾਹ ਲਿਆਏ। ਮੈਂ ਗੱਲ ਕੀਤੀ ਆ, ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ, ਮੈਂ ਉੱਥੋਂ ਗੱਲ ਕੀਤੀ ਵੀ ਐਸਡੀਓ ਸਾਹਿਬ, ਤਾਰਾਂ ਨਾ ਲਾਓ, ਕਿਤੇ ਕਾਨੂੰਨ ਨਹੀਂਗਾ ਵੀ ਕਿਸੇ ਨੂੰ ਹਨੇਰੇ 'ਚ ਬਹਾਲਣਾ। ਐਸਡੀਓ ਸਾਹਿਬ, ਇਹ ਕਿਤੇ ਕਾਨੂੰਨ ਨਹੀਂਗਾ ਵੀ ਕਿਸੇ ਨੂੰ ਹਨੇਰੇ 'ਚ ਬਹਾਲਣਾ, ਕਿਉਂ ਜਿਹੜੀ ਬਿਜਲੀ ਆ ਇਹ ਸਾਡੀ ਆ, ਸਾਡੀਆਂ ਪੈਲੀਆਂ 'ਚ ਖੰਭੇ ਲੱਗੇ, ਤਾਰਾਂ ਲੱਗੀਆਂ, ਸਾਡੇ ਟੈਕਸ ਚੱਲ ਰਹੇ ਆ। ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਤ ਮਾਨ ਨੇ ਫ੍ਰੀ ਕੀਤੀ ਆ, ਦੂਜੇ ਪਾਸੇ ਡੰਡਾ ਚੜਾਇਆ ਸੀ ਬਿਜਲੀ ਵਾਲਿਆਂ ਦੇ ਵੀ ਭਾਈ ਚਿੱਪ ਵਾਲੇ ਮੀਟਰ ਲਾਓ। ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ ਐਸਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਢੇ ਕਿਤੇ, ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ, ਤੁਹਾਨੂੰ ਖੰਭੇ ਦੱਸੀਏ, ਤਾਰਾਂ ਦੱਸੀਏ। ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ, ਨੰਗਾ ਜੋੜ, ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ੍ਹ ਹੈ। ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ।
ਤੇ ਇੱਥੇ ਜੋੜ ਨੰਗਾ ਈ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ? ਇੱਕ ਪਰਿਵਾਰ ਨੂੰ ਬੱਤੀ ਤੋਂ ਵਾਂਝਾ ਕੀਤਾ ਗਿਆ ਈ। ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ, ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ, ਨਹੀਂ ਜਾਊਗਾ ਐਸਡੀਓ ਸਾਹਿਬ ਇੱਥੋਂ ਦਫ਼ਤਰੋਂ। ਐਸਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ। ਅਸੀਂ ਕਿਹਾ ਠੀਕ ਆ, ਉੱਪਰ ਗੱਲ ਕਰ ਲਾ ਹੁਣ, ਉੱਪਰ ਵਾਲੇ ਛਡਾ ਲੈਣ। ਜਦੋਂ ਤੱਕ ਤਾਰ ਨਹੀਂ ਲੱਗਦੀ, ਬਿਲਕੁਲ ਨਹੀਂ ਇੱਥੋਂ ਜਾਵਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਕਿਸੇ ਦੇ ਜੁਰਮਾਨੇ ਨਹੀਂ ਤਾਰਨੇ, ਜਿੰਨੇ ਮਰਜ਼ੀ ਸਰਕਾਰ ਜੁਰਮਾਨੇ ਪਾ ਲੇ। ਇੱਕ ਪਾਸੇ ਹੜ੍ਹ ਆਏ ਆ, ਉਹ ਕਿਸੇ ਨੂੰ ਲੱਭ ਨਹੀਂ ਰਿਹਾ। ਗੰਨਾ ਮਰ ਗਿਆ ਆ ਇਹ ਵੇਟ 'ਚ ਬਿਆਸ ਦੇ ਨਾਲ, ਝੋਨੇ ਮਰ ਗਏ ਆ, ਨਹੀਂ ਲੱਭਾ ਕਿਸੇ ਨੂੰ, ਬਿਜਲੀ ਲੱਭ ਗਈ ਆ। ਉਹ ਕਹਿੰਦੇ ਹੁੰਦੇ ਨਾ, ਕਿਸੇ ਦੇ ਮੌਤ ਹੋ ਜੇ ਤੇ ਕਹਿੰਦੇ 4 ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ, ਲੇਕਿਨ ਐਸਡੀਓ ਤੱਤੇ ਘਾਹ, ਤੱਤੇ ਘਾਹ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ 'ਚ ਘਾਟਾ ਨਾ ਪਵੇ। ਅਸੀਂ ਦੱਸਣਾ ਚਾਹੁੰਦੇ ਆ, ਜਿਹੜੇ ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮ੍ਹਾਂ ਕਰਾਏ ਆ ਜਾਂ ਉੱਦਾਂ ਵੀ ਆ, ਐਸਡੀਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ, ਬੱਤੀ ਨਹੀਂ ਬੰਦ ਹੋਣ ਦਿਆਂਗੇ। ਇਹ ਜਥੇਬੰਦੀ ਦਾ ਫੈਸਲਾ। ਅਸੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆ, ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਸੀਂ ਜਾਵਾਂਗੇ। ਐਸਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ, ਉਹ ਤੋਂ ਗਾਂਹ ਫੈਸਲਾ ਕਰਾਂਗੇ।
ਘਬਰਾਅ ਵਾਲੀ ਕੋਈ ਗੱਲ ਨਹੀਂ, ਉਹਨਾਂ ਗੱਲ ਕੀਤੀ ਨਹੀਂ ਮੇਰੇ ਨਾਲ, ਪਹਿਲਾਂ ਗੱਲ ਕਰਨੀ ਬਣਦੀ ਹੈ ਇਹਨਾਂ ਦੀ। ਆਏ ਨਹੀਂ, ਇਹਨਾਂ ਨੂੰ ਚਾਹੀਦਾ ਗੱਲ ਗੁੱਲ ਕਰਦੇ ਵੀ ਕੀ ਗੱਲ ਹੈ। ਉਹ ਇਹਨਾਂ ਨੂੰ ਲੱਗਦਾ ਚਿੱਪ ਵਾਲੇ ਮੀਟਰ ਦਾ ਇਸ਼ੂ ਹੈ। ਇਹ ਡਿਫਾਲਟਿੰਗ ਮੋਡ ਦਾ ਮੀਟਰ ਲਾਇਆ ਦਾ, ਬਿਜਲੀ ਚੋਰੀ ਕਰਨ ਡਿਆ, ਤਾਰ ਲਾਈ ਹੈ, ਸ਼ਿਕਾਇਤ ਹੋਈ ਇਹਨਾਂ ਦੀ। ਪੁੱਛਿਆ ਨਹੀਂ ਗਿੱਛਿਆ ਨਹੀਂ, ਬਿਨਾਂ ਬੋਲ ਤੋਂ ਆ ਕੇ ਨਾਅਰੇ ਲਾਉਣ ਡਿਆ। ਅਸੀਂ ਤੇ ਇਹਨਾਂ ਨੂੰ ਕੁਛ ਨਹੀਂ ਕਿਹਾ, ਅਸੀਂ ਦੱਸ ਉੱਚ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਡਿਆ, ਕੋਈ ਗੱਲ ਵਾਲਾ ਕੀਤੀ ਨਹੀਂ, ਸਿੱਧੇ ਆ ਕੇ ਮਿਸਬਿਹੇਵ ਕਰਨ ਡਿਆ, ਗਾਲਾਂ ਕੱਢਣ ਡਿਆ। ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਗਿਆ, ਉਹ ਤੁਹਾਡੀ ਖਲਾਸੀ ਤਾਂ ਕਰਨੀ ਅਸੀਂ। ਚੋਰੀ ਕਰਾਓ ਸਾਨੂੰ ਸਿੱਧੀ, ਨਹੀਂ ਤੇ ਅਸੀਂ ਨਹੀਂ ਜਾਣ ਦੇਣਾ, ਹੋਰ ਕੁਛ ਨਹੀਂ। ਰੂਲ ਕਰਤੇ ਆਪਣੀ ਤਾਰ ਲਾ ਕੇ ਉਹਨੂੰ ਫਾਈਨ ਕਰਨੇ ਆ, ਹੁਣ ਦੇਖਦੇ ਆ ਕੀ ਕਰਨਾ ਅੱਗੇ, ਬਾਕੀ ਅਫਸਰਾਂ ਨੂੰ ਦੱਸਦਾ ਹੈ। ਜੋ ਦਿਸ਼ਾ ਨਿਰਦੇਸ਼ ਜਾਰੀ ਹੋਏ, ਉਸ ਹਿਸਾਬ ਨਾਲ ਕਰਦੇ ਆ ਗੱਲ ਅਸੀਂ। ਅਫਸਰ ਕਹਿੰਦੇ ਵੀ ਆਪੇ ਆ ਜਾਂਦੇ ਅਫਸਰ, ਸਾਰੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ, ਆਪੇ ਪੁਲਿਸ ਨਾਲ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ ਹੋਏਗੀ। ਆਪਾਂ ਹੋਈ ਹੈ ਸ਼ਾਇਦ, ਜਿਹੜੀ ਵੀ ਗੱਲ ਆ, ਉਹ ਅਜੇ ਦੱਸੀ ਨਹੀਂ ਦੁਬਾਰਾ ਉਹਨਾਂ ਨੇ, ਦੁਬਾਰਾ ਦੱਸਦੇ ਹੋਏ ਵੇਖ ਲੈਂਦੇ ਹਾਂ। ਅਸੀਂ ਕਹਿੰਦੇ ਵੀ ਉਹ ਪੈਸੇ ਜਮ੍ਹਾਂ ਕਰਾਉਣ ਤੇ ਮੀਟਰ ਲਵਾਉਣ ਤੇ ਬੱਤੀ ਬਾਲਣ, ਅਸੀਂ ਕੀ ਜਾਣਾ। ਮਿਸਯੂਜ਼ ਨਾ ਕਰਨ, ਗੁੰਮਰਾਹ ਨਾ ਕਰਨ, ਹੋਰ ਕੀ ਹੈ। ਮੀਟਰ ਦਾ ਇਸ਼ੂ ਨਹੀਂ ਹੈਗਾ ਇਹ 'ਚ। ਇਹ ਮੀਟਰ ਲੱਥਾ ਦਾ, ਮੀਟਰ ਨਾ ਬਦਲੀ ਹੋਣਾ, ਉਹ ਨਵਾਂ ਲੱਗਣਾ ਹੈ, ਬੱਤੀ ਬਾਲਣ ਡੇ ਉਹ ਡਾਇਰੈਕਟ। ਡਿਫਾਲਟਿੰਗ ਦਾ ਮੀਟਰ ਲਾਇਆ ਦਾ, ਚਿੱਪ ਵਾਲੇ ਮੀਟਰ ਦਾ ਇਸ਼ੂ ਨਹੀਂ, ਲੱਗਣੇ ਚਿੱਪ ਵਾਲੇ ਆ।